ਸਾਡੇ ਨਾਲ ਕੁਝ ਵੀ ਹੋ ਸਕਦਾ ਆ। ਪਠਾਨਕੋਟ ਦੇ ਵਿੱਚ ਮਯੰਕ ਨੂੰ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ। ਹੁਸ਼ਿਆਰਪੁਰ ਦੇ ਵਿੱਚ ਰੇਤ ਮਾਫੀਆ ਦੇ ਖਿਲਾਫ ਲੜਨ ਵਾਲੇ ਦੇ ਉੱਤੇ ਅਟੈਕ ਕੀਤਾ ਗਿਆ ਤੇ ਹੁਣ ਵਾਰੀ ਪੈਸਾ ਦੇ ਕੇ ਇੱਥੇ ਕੀ ਨਹੀਂ ਹੋ ਸਕਦਾ। ਜੇ ਸਾਡੇ ਤੇ ਮਹੀਨੇ ਬਾਅਦ ਪਰਚਾ ਹੋ ਸਕਦਾ ਤਾਂ ਸਾਡੇ ਤੇ ਅਟੈਕ ਦੁਬਾਰਾ ਹੋ ਸਕਦਾ। ਸਾਡੀ ਜਾਨ ਮਾਲ ਸਾਰੀਆਂ ਚੀਜ਼ਾਂ ਨੂੰ ਖਤਰਾ ਹੈ। ਜਿਨ੍ਹਾਂ ਦੇ ਉੱਤੇ ਪਰਚਾ ਹੈਗਾ ਆ, ਉਹ ਸਾਰੇ ਜਾਣੇ ਹੀ ਆਏ ਹੋਏ ਆ ਵੀ ਜਾਂ ਸਾਨੂੰ ਸ਼ਾਮਲ ਪੜਤਾਲ ਕਰ ਲਓ ਤੇ ਜਾਂ ਫਿਰ ਸਾਡੀ ਗ੍ਰਿਫਤਾਰੀ ਲੈ ਲਓ। ਕਿ ਜੇ ਮੇਰੇ ਨਾਲ ਕੋਈ ਵੀ 19 21 ਵਾਪਰਦੀ ਆ, ਮੇਰੇ ਸਾਥੀਆਂ ਨਾਲ ਕੋਈ 19 21 ਵਾਪਰਦੀ ਆ, ਤਾਂ ਉਸ ਚੀਜ਼ ਲਈ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਹੋਵੇਗਾ।
ਐਡਵੋਕੇਟ ਸਿਮਰਜੀਤ ਕੌਰ ਗਿੱਲ ਅਤੇ ਉਹਨਾਂ ਦੇ ਸਾਥੀ ਸੀਪੀ ਦਫ਼ਤਰ ਪਹੁੰਚੇ ਨੇ ਆਪਣੀ ਗ੍ਰਿਫਤਾਰੀ ਦੇਣ ਦੇ ਲਈ। ਗੱਲਬਾਤ ਕਰਦੇ। ਮੈਮ, ਅੱਜ ਗ੍ਰਿਫਤਾਰੀ ਦੇਣ ਦੇ ਲਈ ਸੀਪੀ ਦਫ਼ਤਰ ਪਹੁੰਚੇ ਹੋ, ਕਿੰਨੇ ਜਾਣੇ ਤੇ ਪਰਚਾ ਦਰਜ ਸੀ, ਕਿੰਨੇ ਜਾਣੇ ਇੱਥੇ ਮੌਜੂਦ ਨੇ?
ਸਾਡੇ 15 ਜਾਣਿਆਂ ਤੇ ਪਰਚਾ ਦਰਜ ਆ। ਉਹਨਾਂ ਦੇ ਵਿੱਚੋਂ ਜੋ ਜਿਹੜੇ ਬਜ਼ੁਰਗ ਮਾਤਾ ਜੀ ਤੇ ਉਹਨਾਂ ਦੀ ਨੂੰਹ ਆ, ਉਹਨਾਂ ਨੂੰ ਛੱਡ ਕੇ ਅਸੀਂ ਸਾਰੇ ਜਾਣੇ ਹੀ ਆਏ ਹੋਏ ਆ, ਕਿਉਂਕਿ ਆਬਵੀਅਸਲੀ ਗੱਲ ਆ, ਮਾਤਾ ਜੀ ਤੁਰ ਨਹੀਂ ਸਕਦੇ ਤੇ ਬਜ਼ੁਰਗ ਉਹਨਾਂ ਦੀ ਜਿਹੜੀ ਨੂੰਹ ਆ ਉਹ ਵੀ ਬਿਮਾਰ ਆ। ਤੇ ਬਾਕੀ ਅਸੀਂ ਸਾਰੇ ਜਾਣੇ ਹੀ ਜਿਨ੍ਹਾਂ ਦੇ ਉੱਤੇ ਪਰਚਾ ਹੈਗਾ ਆ, ਉਹ ਸਾਰੇ ਜਾਣੇ ਹੀ ਆਏ ਹੋਏ ਆ ਵੀ ਜਾਂ ਸਾਨੂੰ ਸ਼ਾਮਲ ਪੜਤਾਲ ਕਰ ਲਓ ਤੇ ਜਾਂ ਫਿਰ ਸਾਡੀ ਗ੍ਰਿਫਤਾਰੀ ਲੈ ਲਓ।
ਜੇ ਹੁਣ ਇੱਥੇ ਤੁਹਾਡੀ ਗ੍ਰਿਫਤਾਰੀ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਫਿਰ ਕੀ ਪ੍ਰੋਸੈਸ ਰਹਿਣ ਵਾਲਾ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਰੇਤ ਮਾਫੀਆ ਦੇ ਵੱਲੋਂ ਤੁਹਾਡੇ ਉੱਤੇ ਅਟੈਕ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਬਹੁਤ ਟਾਈਮ ਲੱਗ ਗਿਆ ਕਾਰਵਾਈ ਹੁੰਦੇ ਹੁੰਦਿਆਂ। ਕੀ ਕਹਿਣਾ ਚਾਹੋਗੇ ਇਸ ਚੀਜ਼ ਤੇ?
ਤੇ ਕੁਝ ਵੀ ਹੋ ਸਕਦਾ। ਦੇਖੋ, ਜਦੋਂ ਅਸੀਂ ਅਰੈਸਟ ਹੋ ਜਾਂਦੇ ਹਾਂ, ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ, ਸਾਡੇ ਨਾਲ ਕੁਝ ਵੀ ਹੋ ਸਕਦਾ ਆ। ਪਠਾਨਕੋਟ ਦੇ ਵਿੱਚ ਮਯੰਕ ਨੂੰ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ। ਹੁਸ਼ਿਆਰਪੁਰ ਦੇ ਵਿੱਚ ਰੇਤ ਮਾਫੀਆ ਦੇ ਖਿਲਾਫ ਲੜਨ ਵਾਲੇ ਦੇ ਉੱਤੇ ਅਟੈਕ ਕੀਤਾ ਗਿਆ ਤੇ ਹੁਣ ਵਾਰੀ ਮਤਲਬ ਰੋਪੜ ਵਾਲਿਆਂ ਦੀ ਆ, ਕਿਉਂਕਿ ਸਾਡੇ ਤੇ ਪਹਿਲਾਂ ਹੋ ਗਈ, ਵਿਸ਼ਾਲ ਸੈਣੀ ਜੀ ਲੜ ਰਹੇ ਨੇ। ਤਾਂ ਇਸ ਸਾਰੀਆਂ ਚੀਜ਼ਾਂ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ ਤੇ ਜਿਹੜਾ ਮਹੀਨੇ ਬਾਅਦ ਸਾਡੇ ਉੱਤੇ ਪਰਚਾ ਹੁੰਦਾ ਆ, ਤੇ ਉਸ ਚੀਜ਼ ਨੂੰ ਨਜ਼ਰ 'ਚ ਰੱਖਦੇ ਹੋਏ ਇਹੀ ਕਹਿ ਸਕਦੇ ਆ ਕਿ ਜੇਲ੍ਹ ਜੇ ਅਸੀਂ ਜਾਂਦੇ ਆ ਤਾਂ ਸਾਡੇ ਮਤਲਬ ਅਸੀਂ ਤਾਂ ਆ ਗਏ ਆ ਵੀ ਸਾਨੂੰ ਲੈ ਜਾਓ। ਹੁਣ ਇਹ ਸ਼ਾਮਲ ਪੜਤਾਲ ਕਰਦੇ ਆ ਜਾਂ ਫਿਰ ਸਾਨੂੰ ਅਰੈਸਟ ਕਰਦੇ ਆ, ਇਹ ਇਹਨਾਂ ਦੀ ਮਰਜ਼ੀ ਆ। ਤੇ ਫਿਰ ਉਦੋਂ ਬਾਅਦ ਵਿੱਚ ਸਾਡੇ ਨਾਲ ਉੱਥੇ ਕੋਈ ਵੀ ਸਲੂਕ ਹੋ ਸਕਦਾ ਹੈ। ਤੇ ਮੈਂ ਤਾਂ ਇਹ ਕਹਿੰਦੀ ਆ ਕਿ ਜੇ ਮੇਰੇ ਨਾਲ ਕੋਈ ਵੀ 19 21 ਵਾਪਰਦੀ ਆ, ਮੇਰੇ ਸਾਥੀਆਂ ਨਾਲ ਕੋਈ 19 21 ਵਾਪਰਦੀ ਆ, ਤਾਂ ਉਸ ਚੀਜ਼ ਲਈ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਹੋਵੇਗਾ।
ਤੁਹਾਨੂੰ ਲੱਗਦਾ ਵੀ ਹੋ ਸਕਦਾ ਕੁਛ?
ਬਿਲਕੁਲ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਉੱਥੇ। ਜਦ ਸਾਡੇ ਉੱਤੇ ਉਹਨਾਂ ਦੀ ਮੌਜੂਦਗੀ, ਉਹਨਾਂ ਦੇ ਕਹਿਣ ਦੇ ਉੱਤੇ ਪਰਚਾ ਦਰਜ ਹੋ ਸਕਦਾ ਆ, ਠੀਕ ਆ। ਹਰਪ੍ਰੀਤ ਲਾਲ ਰੇਤੇ ਦਾ ਵਪਾਰੀ ਤੇ ਉਹਦਾ ਸਾਥੀ ਕਾਕੀ, ਇਹ ਸਾਰੀਆਂ ਖੱਡਾਂ ਉਹਨਾਂ ਦੀਆਂ ਚੱਲਦੀਆਂ ਨੇ, ਉਹਨਾਂ ਦਾ ਹੀ ਨੁਕਸਾਨ ਹੋ ਰਿਹਾ ਆ ਇਹਨਾਂ ਸਾਰੀਆਂ ਚੀਜ਼ਾਂ ਕਰਕੇ, ਕਿਉਂਕਿ ਅਸੀਂ ਉਹਨਾਂ ਦੀ ਇਲੀਗਲ ਮਾਈਨਿੰਗ ਬੰਦ ਕਰਾ ਰੱਖੀ, ਅਸੀਂ ਲੀਗਲ ਨੂੰ ਕੁਝ ਨਹੀਂ ਕਹਿੰਦੇ। ਤਾਂ ਫਿਰ ਆਬਵੀਅਸ ਜਿਹੀ ਗੱਲ ਆ, ਪੈਸਾ ਦੇ ਕੇ ਇੱਥੇ ਕੀ ਨਹੀਂ ਹੋ ਸਕਦਾ। ਜੇ ਸਾਡੇ ਤੇ ਮਹੀਨੇ ਬਾਅਦ ਪਰਚਾ ਹੋ ਸਕਦਾ ਤਾਂ ਸਾਡੇ ਤੇ ਅਟੈਕ ਦੁਬਾਰਾ ਹੋ ਸਕਦਾ। ਸਾਡੀ ਜਾਨ ਮਾਲ ਸਾਰੀਆਂ ਚੀਜ਼ਾਂ ਨੂੰ ਖਤਰਾ ਹੈ ਉੱਥੋਂ।
ਸਰਪੰਚ ਸਾਹਿਬ, ਪਿੰਡ ਦਾ ਮਾਮਲਾ ਹੈ, ਪਿੰਡ ਦੇ ਵਿੱਚ ਇਸ ਤਰੀਕੇ ਦੇ ਨਾਲ ਦੱਸਿਆ ਜਾਂਦਾ ਵੀ ਟਰੱਕ ਉੱਥੋਂ ਗੁਜ਼ਰਦੇ ਸੀਗੇ ਤੇ ਉਹਦੇ ਕਰਕੇ ਵੀ ਪ੍ਰੋਬਲਮ ਬਹੁਤ ਆਉਂਦੀ ਸੀਗੀ ਨਾਲ।
ਹਾਂਜੀ, ਸਾਰਾ ਮਸਲਾ ਹੀ ਉੱਥੋਂ ਸ਼ੁਰੂ ਹੋਇਆ। ਓਵਰਲੋਡ ਰੇਤੇ ਦੇ 50-50, 60-60 ਟਨ ਵਜਨ ਲੈ ਕੇ ਜਦੋਂ ਸਾਡੀਆਂ ਲੋਕਲ ਪਿੰਡਾਂ ਦੀਆਂ ਸੜਕਾਂ ਜਦੋਂ ਕਿ ਸਾਨੂੰ PWD ਤੋਂ ਪੰਚਾਇਤ ਨੂੰ ਲਿਖਤੀ ਤੌਰ ਤੇ ਦੱਸਿਆ ਗਿਆ ਆ ਵੀ ਜਿਹੜੇ ਸੜਕਾਂ ਨੇ ਇਹ ਆਮ ਆਵਾਜਾਈ ਵਾਸਤੇ ਆ, ਇਹਨਾਂ ਦੇ ਉੱਤੇ ਹੈਵੀ ਜਿਹੜੇ ਮਾਈਨਿੰਗ ਵਾਲੇ ਵਾਹਨ ਆ ਉਹ ਨਹੀਂ ਚੱਲ ਸਕਦੇ। ਉਸੇ ਗੱਲ ਨੂੰ ਲੈ ਕੇ ਅਸੀਂ ਓਵਰਲੋਡ ਟਿੱਪਰ ਟਰਾਲੀਆਂ ਰੋਕਦੇ ਸੀਗੇ। ਉਸੇ ਅਧੀਨ ਹੀ ਸਾਡੇ ਤੇ ਮੇਰੇ ਤੇ ਖੁਦ 3 ਪਰਚੇ ਅੱਜ ਤੱਕ ਹੋ ਚੁੱਕੇ ਆ 2 ਮਹੀਨੇ ਦੇ ਵਿੱਚ ਵਿੱਚ।
ਫਿਰ ਅੱਜ ਤੁਸੀਂ ਗ੍ਰਿਫਤਾਰੀ ਦੇਣ ਪਹੁੰਚੇ ਹੋ, ਕੀ ਉਮੀਦ ਰੱਖਦੇ ਹੋ?
ਹਾਂਜੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਸੀਪੀ ਸਾਹਿਬ ਨੂੰ, ਜਾਂ ਸਾਡੀ ਗ੍ਰਿਫਤਾਰੀ ਕਰੋ ਜਾਂ ਫਿਰ ਸਾਨੂੰ ਪੜਤਾਲ ਕਰਕੇ ਜਿਹੜੇ ਨਜਾਇਜ਼ ਪਰਚੇ ਆ ਸਾਡੇ ਰੱਦ ਕੀਤੇ ਜਾਣ।
ਠੀਕ ਹੈ। ਸੋ ਸਿਮਰਨਜੀਤ ਕੌਰ ਗਿੱਲ ਐਡਵੋਕੇਟ ਤੇ ਉਹਨਾਂ ਦੇ ਸਾਥੀ ਆਪਣੀ ਗ੍ਰਿਫਤਾਰੀ ਦੇਣ ਦੇ ਲਈ ਸੀਪੀ ਦਫ਼ਤਰ ਲੁਧਿਆਣਾ ਦੇ ਵਿੱਚ ਪਹੁੰਚੇ ਨੇ ਤੇ ਇਹ ਤਸਵੀਰਾਂ ਤੁਹਾਨੂੰ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਸੀਪੀ ਦਫ਼ਤਰ ਤੋਂ, ਜਿੱਥੇ ਆਪਣੀ ਗ੍ਰਿਫਤਾਰੀ ਦੇਣ ਦੇ ਲਈ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਤੇ ਉਹਨਾਂ ਦੇ ਸਾਥੀ ਜਿਹੜੇ ਪਹੁੰਚੇ ਨੇ, ਜਿਨ੍ਹਾਂ ਉੱਤੇ ਪਰਚਾ ਦਰਜ ਜਿਹੜਾ ਕੀਤਾ ਗਿਆ ਹੈ।
ਨੂੰ ਸੁਖਦੇਵ ਬਿੱਲੇ ਨੂੰ ਸੀਪੀ ਦਫ਼ਤਰ ਦੇ ਵਿੱਚੋਂ ਅਰੈਸਟ ਕਰਵਾਇਆ।
ਜੀ।
ਤਾਂ ਸੀਪੀ ਦਫ਼ਤਰ ਚੋਂ ਅਰੈਸਟ ਹੋਣ ਤੋਂ ਬਾਅਦ ਜਦੋਂ ਬਿੱਲੇ ਨੂੰ ਪੁਲਿਸ ਰਿਮਾਂਡ ਦੇ ਵਿੱਚ ਲੈ ਕੇ ਗਏ ਤੇ 17 ਤਰੀਕ ਨੂੰ ਰਾਤ ਨੂੰ 10 ਵਜੇ ਉਹਦੇ ਬਿਆਨਾਂ ਦੇ ਉੱਤੇ ਸਾਡੇ 15 ਜਾਣਿਆਂ ਦੇ ਉੱਤੇ ਕ੍ਰਾਸ FIR ਹੋਈ, ਜਿਹਦੇ ਵਿੱਚੋਂ 15ਵੇਂ ਬੰਦੇ ਦਾ ਨਾਮ ਨਹੀਂ ਪਤਾ, ਉਹ ਸਾਡੇ ਪਿੰਡ ਦਾ ਨਹੀਂ ਹੈਗਾ, ਕੋਈ ਨਾਮ ਗਲਤ ਆ ਕਿਸੇ ਦਾ। ਤੇ 14 ਜਾਣਿਆਂ ਦੇ ਵਿੱਚੋਂ 3 ਜਾਣੇ ਜਿਹੜੇ ਹੈਗੇ ਆ, ਜੇ ਇੱਕ ਗੁਰਦੀਪ ਸਿੰਘ, ਉਹਦੇ ਮਾਤਾ ਜੀ ਤੇ ਉਹਦੀ ਭਾਬੀ, ਜਿਨ੍ਹਾਂ ਦੇ ਘਰੇ ਅਸੀਂ ਮਦਦ ਕਰਨ ਗਏ ਸੀਗੇ, ਬਜ਼ੁਰਗ ਮਾਤਾ ਜੀ ਹਾਰਟ ਦੇ ਪੇਸ਼ੈਂਟ ਆ, 3 ਉਹਨਾਂ ਦੇ ਸਟੰਟ ਪੈ ਚੁੱਕੇ ਨੇ ਤੇ ਉਹ ਤੁਰ ਵੀ ਨਹੀਂ ਸਕਦੇ ਹੈਗੇ। ਇੱਕ ਉਹਨਾਂ ਦੇ ਉੱਤੇ ਤੇ ਉਹਨਾਂ ਦੇ ਬੇਟਾ, ਉਹਨਾਂ ਦੀ ਬੜੀ ਮਤਲਬ ਕੰਡੀਸ਼ਨ ਠੀਕ ਨਹੀਂ ਗੀ। ਦੋ ਗਦਾਪੁਰ ਪਿੰਡ ਤੋਂ ਨੇ, ਗਦਾਪੁਰ ਪਿੰਡ ਦੇ ਸਰਪੰਚ ਸਾਹਿਬ ਦੇ ਹਸਬੈਂਡ ਤੇ ਉਹਨਾਂ ਦੇ ਜੇਠ ਸਾਹਿਬ, ਤੇ ਇੱਕ ਲੜਕਾ ਜਿਹੜਾ ਮੈਨੂੰ ਬਚਾ ਕੇ ਲੈ ਕੇ ਆਇਆ ਸੀ, ਕੇਵਲ ਸਿੰਘ, ਪਿੰਡ ਰੋਡ ਤੋਂ ਨਿਹੰਗ ਸਿੰਘ ਆ, ਜਿਹਨੇ ਮੈਨੂੰ ਬਚਾਇਆ ਸੀਗਾ, ਤੇ ਉਹਦੇ ਉੱਤੇ ਤੇ ਬਾਕੀ ਸਾਡੇ ਪਿੰਡ ਦੇ ਜਸਪ੍ਰੀਤ ਸਿੰਘ, ਚਾਚਾ ਜੀ ਸੁਖਵਿੰਦਰ ਸਿੰਘ, ਰਮਨਦੀਪ, ਹੋਰ ਜਿੰਨੇ ਵੀ ਸਾਡੇ ਹੈਗੇ ਆ ਪਿੰਡ ਦੇ, ਜਿਨ੍ਹਾਂ ਦੇ ਉੱਤੇ ਬਲਕਿ ਹਮਲਾ ਹੋਇਆ ਸੀਗਾ, ਉਹਨਾਂ ਲੋਕਾਂ ਦੇ ਉੱਤੇ ਇਹਨਾਂ ਨੇ ਜਿਹੜੀ ਹੈ ਇੱਕ ਕ੍ਰਾਸ FIR ਦਰਜ ਕੀਤੀ ਆ। ਪਹਿਲਾਂ ਤਾਂ ਸਾਨੂੰ ਇਹ ਵੀ ਨਹੀਂ ਦੱਸਿਆ ਗਿਆ। ਮੈਂ ਕਾਫੀ ਵਾਰ ਸੀਪੀ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਕੋਈ FIR ਹੋਈ ਆ? ਕਹਿੰਦੇ don't worry madam, don't worry madam. Then ਮੈਨੂੰ ਇਨਫੋਰਮੇਸ਼ਨ ਮੇਰੇ ਵਕੀਲ ਸਾਹਿਬ ਤੋਂ ਮਿਲ ਗਈ ਵੀ ਭਾਈ FIR ਹੋ ਗਈ ਆ। ਫਿਰ ਉਦੋਂ ਬਾਅਦ 'ਚ ਕਹਿੰਦੇ ਜੀ ਹਾਂਜੀ ਹੋਈ ਤਾਂ ਸਾਡੇ ਦਿਸ਼ਾ ਨਿਰਦੇਸ਼ ਤੇ ਆ। ਸੋ ਇਹ ਜਿਹੜੀ ਪਰਚਾ ਹੈਗਾ ਆ, ਇਹ ਹਰਪ੍ਰੀਤ ਸਿੰਘ ਲਾਲ ਕਾਕੀ, ਇਹ ਜਿਹੜੇ ਰੇਤੇ ਦੇ ਵਪਾਰੀ ਨੇ, ਇਹਨਾਂ ਦੇ ਪ੍ਰੈਸ਼ਰ ਦੇ ਵਿੱਚ, ਤੇ ਇੱਥੇ ਮੁੱਖ ਮੰਤਰੀ ਸਾਹਿਬ ਵੀ ਆਏ ਹੋਏ ਸੀ, ਸਾਨੂੰ ਉਹਨਾਂ ਤੇ ਵੀ ਡਾਊਟ ਆ ਵੀ ਕਿਉਂਕਿ ਆਬਵੀਅਸ ਆ ਮਿਲੀ ਭੁਗਤ ਹੁੰਦੀ ਹੋਈ ਆ, ਵੀ ਇਹ ਸਾਰਿਆਂ ਨੇ ਮਿਲ ਕੇ ਹੀ ਸਾਨੂੰ ਦਬਾਉਣ ਦੀ ਖਾਤਰ ਸਾਡੇ ਤੇ ਪਰਚਾ ਦਰਜ ਕੀਤਾ ਆ। ਤੇ ਜਿਹਦੇ ਵਿੱਚ 23 24 ਤੇ ਦੂਜੇ ਆ, ਹੁਣ ਜਿਹੜੀ 23 24 ਦੇ ਵਿੱਚੋਂ ਜਿਹੜੀ 24 ਆ, ਉਹ 118 1 BNS ਆ, ਜਿਹੜਾ ਹੁਣ ਨਾਨ ਬੇਲੇਬਲ ਆ। ਹਰਿਆਣੇ ਦੇ ਵਿੱਚ ਬੇਲੇਬਲ ਆ, ਇੱਥੇ ਨਾਨ ਬੇਲੇਬਲ ਆ। ਤੇ ਇਸ ਕਰਕੇ ਅਸੀਂ ਆਪਣੀ ਵੀ ਸਾਨੂੰ ਨੋਟਿਸ ਦੇ ਨਹੀਂ ਰਹੇ, ਇਨਵੈਸਟੀਗੇਸ਼ਨ 2 ਦਿਨ ਹੋ ਗਏ ਸਾਨੂੰ ਕਹਿੰਦੇ ਨੂੰ ਜੁਆਇਨ ਨਹੀਂ ਕਰਾ ਰਹੇ, ਤਾਂ ਅਸੀਂ ਆਪਣੀ ਗ੍ਰਿਫਤਾਰੀ ਦੇਣ ਆਏ ਆ ਵੀ ਜਾਂ ਤਾਂ ਸਾਨੂੰ ਇਨਵੈਸਟੀਗੇਸ਼ਨ ਜੁਆਇਨ ਕਰਾ ਲਓ ਜਾਂ ਫਿਰ ਠੀਕ ਆ ਸਾਨੂੰ ਅਰੈਸਟ ਕਰ ਲਓ। ਤੇ ਨਾਲ ਹੀ ਅਸੀਂ ਇਹ ਗੱਲ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਜੇਲ੍ਹ ਦੇ ਵਿੱਚ ਜਦੋਂ ਅਸੀਂ ਅਰੈਸਟ ਹੋ ਕੇ ਚਲੇ ਜਾਂਦੇ ਹਾਂ, ਉਦੋਂ ਬਾਅਦ 'ਚ ਅਸੀਂ ਆਪਣੀ ਐਂਟੀਸਪੇਟਰੀ ਬੇਲ ਨਹੀਂ ਲਾਉਣੀ, ਅਸੀਂ ਰੈਗੂਲਰ ਲਾਵਾਂਗੇ।
ਠੀਕ ਹੈ, ਤੇ ਜੇ ਜੇਲ੍ਹ ਦੇ ਵਿੱਚ ਸਾਡੇ ਨਾਲ ਕੋਈ ਅਣਹੋਣੀ ਹੁੰਦੀ ਹੈ, ਉਹਦੇ ਲਈ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਹਰਪ੍ਰੀਤ ਲਾਲ, ਇਹ ਸਾਰੇ ਜ਼ਿੰਮੇਵਾਰ ਹੋਣਗੇ, ਕਿਉਂਕਿ ਸਾਡੀ ਜਾਨ ਨੂੰ ਵੀ ਖਤਰਾ ਹੈ, ਕਿਉਂਕਿ ਪਠਾਨਕੋਟ ਦੇ ਵਿੱਚ ਮਯੰਕ ਜੀ ਦੀ ਡੈਥ ਹੋ ਚੁੱਕੀ ਹੈ ਗੋਲੀ ਮਾਰ ਕੇ। ਜਿੱਥੇ ਜਿੱਥੇ ਕੱਲ੍ਹ ਹੁਸ਼ਿਆਰਪੁਰ ਦੇ ਵਿੱਚ ਵੀ, ਜਿੱਥੇ ਜਿੱਥੇ ਰੇਤ ਮਾਫੀਆ ਦੇ ਖਿਲਾਫ ਲੜਾਈ ਚੱਲ ਰਹੀ ਆ, ਉੱਥੇ ਉੱਥੇ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਚਾਚਾ ਜੀ ਦੇ ਉੱਤੇ ਪਿਛਲੇ 2 ਮਹੀਨਿਆਂ ਦੇ ਵਿੱਚ ਤੀਜਾ ਪਰਚਾ ਹੋ ਗਿਆ। ਇਹ ਬਿਲਕੁਲ ਬੇਬੁਨਿਆਦ ਪਰਚੇ ਸਾਡੇ ਲੋਕਾਂ ਦੇ ਉੱਤੇ ਇਹਨਾਂ ਵੱਲੋਂ ਦਰਜ ਕੀਤੇ ਜਾ ਰਹੇ ਆ ਸਾਨੂੰ ਦੱਬਣ ਲਈ। ਬਾਕੀ ਸਾਰੀ ਜਾਣਕਾਰੀ ਚਾਚਾ ਜੀ ਤੇ ਮਨਵੀਰ ਜੀ।
ਇਹ ਪੂਰੇ ਪਿੰਡ ਦੇ ਕਿੰਨੇ ਕੁ ਬੰਦੇ ਆਏ ਨੇ?
ਸੀਪੀ ਸਾਹਿਬ ਕਦੋਂ ਅੱਜ
ਪਿੰਡ ਦੇ ਕਿੰਨੇ ਕੁ ਬੰਦੇ ਆਏ ਨੇ?
ਪਿੰਡ ਦੇ ਅਸੀਂ ਸਿਰਫ ਮੇਨ ਮੇਨ ਬੰਦੇ ਹੀ ਆਏ ਆ ਵੀ ਅਸੀਂ ਅਰੈਸਟ ਦੇਣੀ ਆ। ਅਸੀਂ ਕੋਈ ਬਾਹਲਾ ਇਕੱਠ ਨਹੀਂ ਕੀਤਾ ਹੈਗਾ, ਕਿਉਂਕਿ ਮਤਲਬ ਮੈਨੂੰ ਨਹੀਂ ਲੱਗਦਾ ਵੀ ਇੱਥੇ ਬਾਹਲੇ ਇਕੱਠ ਦੀ ਲੋੜ ਆ, ਕਿਉਂਕਿ ਅਸੀਂ ਦੱਸਿਆ
ਤੁਸੀਂ ਰੈਸਟ ਅੱਜ ਦੇਣ ਆਏ ਹੋ?
ਕਾਨੂੰਨੀ ਲੜਾਈ ਵੀ ਨਾਲ ਦੀ
ਬਿਲਕੁਲ ਕਾਨੂੰਨੀ ਲੜਾਈ ਹੋਈ ਆ, ਤਾਂ ਹੀ ਤਾਂ ਅਸੀਂ ਅਰੈਸਟ, ਅਸੀਂ ਭੱਜੇ ਨਹੀਂ ਨਾ, ਅਸੀਂ ਸਾਹਮਣਾ ਕਰ ਰਹੇ ਹਾਂ ਵੀ ਤੁਸੀਂ ਸਾਡੇ ਤੇ ਪਰਚਾ ਕੀਤਾ, ਲਓ ਜੀ ਇਨਵੈਸਟੀਗੇਸ਼ਨ ਜੁਆਇਨ ਕਰਾ ਲਓ ਜਾਂ ਅਰੈਸਟ ਕਰ ਲਓ। ਇਹ ਤਾਂ ਉਹਨਾਂ ਦੇਖੋ ਜਿਹੜਾ ਕਾਨੂੰਨ ਆ ਹੁਣ ਕਹਿੰਦਾ ਕਿ ਜੇ 7 ਸਾਲ ਤੱਕ ਦੀ ਸਜ਼ਾ ਵਾਲਾ ਕੋਈ ਵੀ ਆਫੈਂਸ ਆ, ਉਹਦੇ ਵਿੱਚ ਇਹਨਾਂ ਨੂੰ ਪਹਿਲਾਂ ਨੋਟਿਸ ਦੇਣਾ ਪਊਗਾ, ਇਨਵੈਸਟੀਗੇਸ਼ਨ ਜੁਆਇਨ ਕਰਨੀ ਪਊਗੀ। ਜੇ ਅਸੀਂ ਇਨਵੈਸਟੀਗੇਸ਼ਨ 'ਚ ਕੋਆਪਰੇਟ ਨਹੀਂ ਕਰਦੇ, then ਸਾਡੇ ਵਾਰੰਟ ਲੈ ਕੇ ਅਰੈਸਟ ਕੀਤਾ ਜਾਊਗਾ। ਸੋ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ ਹੈਗੀ, ਇਸੇ ਕਰਕੇ ਅਸੀਂ ਕਾਨੂੰਨ ਦੀ ਪਾਲਣਾ ਕਰਨ ਲਈ ਇੱਥੇ ਆਏ ਹਾਂ।
ਠੀਕ ਹੈ ਜੀ, ਆਓ ਸਰਪੰਚ ਸਾਹਿਬ।
ਵੀ ਜ਼ਰੂਰੀ ਆ। ਇਹ ਇੱਕ ਮਾਈਨਿੰਗ ਖੱਡ ਸੀਗੀ ਜਿਹੜੀ ਇੱਕ ਨੰਬਰ ਦੇ ਇਵਜ ਦੇ ਵਿੱਚ 2 ਨੰਬਰ ਦਾ ਧੰਦਾ ਉੱਥੇ ਚੱਲ ਰਿਹਾ ਸੀ। ਇਹ ਕੋਈ ਪਿੰਡ ਵਾਲੇ ਇੱਕ ਨੰਬਰ ਮਾਈਨਿੰਗ ਦੇ ਉਲਟ ਨਹੀਂ ਆ, ਪਰ ਇਹਨਾਂ ਨੇ ਜਿਹੜਾ ਮੈਪ ਰੂਟ ਆ ਬਹੁਤ ਵਿਸਥਾਰ ਦੇ ਵਿੱਚ ਪਹਿਲਾਂ ਵੀ ਦੱਸ ਚੁੱਕੇ ਆ, ਤੁਸੀਂ ਸਾਰੇ ਪਾਣੀ ਪਾਸ ਜਾਣੂ ਹੋ। ਪਰ ਪਹਿਲਾਂ ਇਹਨਾਂ ਤੇ ਹਮਲਾ ਕੀਤਾ ਗਿਆ, ਅਸੀਂ ਪ੍ਰੈਸ਼ਰ ਪਾਇਆ ਇਹਨਾਂ ਨੂੰ, ਸੁਖਵਿੰਦਰ ਸਿੰਘ ਨੂੰ ਔਰ ਜਿਹੜਾ ਜਿਹਦੀ ਮਦਰ ਸਰਪੰਚ ਆ ਜਸਪ੍ਰੀਤ, ਇਹਨੂੰ ਥਾਣੇ ਲੈ ਕੇ ਗਏ, ਉਹ ਛੱਡ ਦਿੱਤਾ ਗਿਆ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਦੁਬਾਰਾ ਉਸ ਚੀਜ਼ ਨੂੰ ਰੋਕਿਆ, ਇਹਨਾਂ ਤੇ ਹਮਲਾ ਕੀਤਾ ਗਿਆ ਔਰ ਇਹਨਾਂ ਨੂੰ ਫੱਟੜ ਕੀਤਾ ਗਿਆ। ਸਾਡੀ ਵਕੀਲ ਭੈਣ ਆ, ਇਹਦੀ ਬਾਂਹ ਤੋੜੀ ਗਈ ਔਰ ਬਹੁਤ ਜ਼ਿਆਦਾ।
ਤੁਹਾਡਾ ਵੀ ਨਾਮ ਵਿੱਚ ਹੈ ਇਸ
ਨਹੀਂ, ਮੇਰਾ ਨਾਮ ਨਹੀਂ ਹੈ, ਮੈਂ ਆਪ ਮੇਰੇ ਇਲਾਕੇ ਦੇ ਲੋਕ ਨੇ, ਮੇਰੇ ਪਿੰਡਾਂ ਦੇ ਨੇ, ਮੇਰੇ ਭਾਈਚਾਰਾ, ਮੈਂ ਇਹਨਾਂ ਦੀ ਪਿੱਠ ਤੇ ਖੜਾ। ਸੋ ਇਹਨਾਂ ਤੇ ਅਟੈਕ ਕੀਤਾ ਗਿਆ, ਜਦੋਂ ਪ੍ਰੈਸ਼ਰ ਪਾਇਆ ਗਿਆ ਉਲਟਾ ਜਦੋਂ ਇਹਨਾਂ ਨੇ ਫੜਾ ਤਾ, ਉਹਨਾਂ ਨੇ ਬੁਖਲਾਹਟ ਦੇ ਵਿੱਚ ਇਹਨਾਂ ਤੇ ਇੱਕ ਕ੍ਰਾਸ FIR ਦਰਜ ਕੀਤੀ ਹੈ।
ਲੱਗਦਾ ਨਹੀਂ ਕਿ ਜਦੋਂ ਮਤਲਬ ਜਿੱਦਾਂ ਹੁਣ ਤੁਸੀਂ ਆ ਗਏ ਵਿੱਚ ਪੋਲੀਟੀਕਲ ਜਿਹੜਾ ਮੈਟਰ ਬਣ ਜਾਊਗਾ ਇੱਕ?
ਨਹੀਂ, ਪੋਲੀਟੀਕਲ ਮੈਟਰ ਨਹੀਂ, ਦੇਖੋ ਹਰੇਕ ਚੀਜ਼ ਪੋਲੀਟੀਕਲ ਨਹੀਂ ਹੁੰਦੀ। ਜੇ ਆਪਾਂ ਇਦਾਂ ਹਰੇਕ ਚੀਜ਼ ਪੋਲੀਟੀਕਲ ਕਹਿ ਕਹਿ ਕੇ ਫਿਰ ਇਹਨਾਂ ਲੋਕਾਂ ਲਈ ਜਿਹੜੇ ਲੜਦੇ ਆ ਕੌਣ ਖੜੂਗਾ? ਮੇਰੇ ਲਈ ਮੇਰੇ ਪਿੰਡਾਂ ਦੇ ਲੋਕ, ਮੇਰੇ ਲੋਕ ਪਹਿਲਾਂ ਨੇ, ਪਾਰਟੀ ਜਾਂ ਪੋਲੀਟਿਕਸ ਮਤਲਬ ਇਹ ਬਾਅਦ ਚ ਆ। ਸੋ ਮੈਂ ਤਾਂ ਇਹਨਾਂ ਨੂੰ ਐਜ਼ ਇਹਨਾਂ ਪਿੰਡਾਂ ਦਾ ਇੱਕ ਵਸਨੀਕ ਹੋਣ ਦੇ ਨਾਤੇ, ਅਸੀਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੀ ਸਾਡੀ ਸਾਂਝ ਆ ਆਪਸ, ਮੇਰੇ ਗੁਆਂਢੀ ਪਿੰਡ ਆ ਗੌਂਸਗੜ੍ਹ। ਸੋ ਅਸੀਂ ਤਾਂ ਐਜ਼ ਅ ਰਿਪਰੈਜ਼ੈਂਟੇਟਿਵ ਆਪਦੇ ਪਿੰਡਾਂ ਦੇ ਇੱਥੇ ਇਹਨਾਂ ਦੀ ਸਪੋਰਟ ਕਰਨ ਆਏ ਆ ਤਾਂ ਕਿ ਦੇਖੋ ਜੇ ਲੀਗਲ ਖੱਡ ਹੈ ਤਾਂ ਮੈਂ ਬਿਲਕੁਲ, ਪਰ ਕਾਂਗਰਸ ਇਹ ਨਹੀਂ ਸੀ ਕਰਕੇ ਗਈ ਕਿ ਤੁਸੀਂ ਪੋਕਲੇਨ ਮਸ਼ੀਨਾਂ ਲਾ ਕੇ ਉੱਥੇ 50-50 ਫੁੱਟ ਟੋਏ ਪੱਟ ਦਿਓ। ਔਰ ਕਾਂਗਰਸ ਇਹ ਨਹੀਂ ਸੀ ਕਹਿ ਕੇ ਗਈ ਵੀ ਉੱਥੇ ਜਿਹੜੀ ਵੱਡੀ ਲਾਈਨ ਲੰਘਦੀ ਆ, ਟਰਾਂਸਮਿਸ਼ਨ ਲਾਈਨ ਆ, ਉਹ ਨੰਗੀ ਕੀਤੀ ਪਈ ਆ ਇਹਨਾਂ ਨੇ ਪੱਟ ਪੱਟ ਕੇ।
ਕਾਂਗਰਸ ਪਾਰਟੀ ਇਹ ਨਹੀਂ ਕਹਿੰਦੀ ਕਿ ਪਿੰਡਾਂ ਵਾਲਿਆਂ ਨੂੰ ਕੁੱਟੋ, ਜੇ ਪਿੰਡ ਵਾਲੇ ਨਹੀਂ ਸਹਿਮਤ। ਮਾਈਨਿੰਗ ਸਾਈਟ ਦੇਖੋ ਤੁਸੀਂ ਜਾ ਕੇ, ਰੂਟ ਮੈਪ ਦੇਖੋ, ਬਿਲਕੁਲ ਹੀ ਉਹਦੇ ਉਲਟਾ। ਜੋ ਈਸੀ ਮਿਲੀ ਗਈ ਆ, ਉਹ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ, ਕਿਉਂਕਿ ਹਰੇਕ ਸਾਲ ਰੀਨਿਊ ਹੁੰਦੀ ਹੈ ਈਸੀ, ਉਹ ਕਿਹੜੀ ਦਿੱਤੀ ਗਈ ਆ। ਸੋ ਇਹ ਜਿਹੜੇ ਮੁੰਡੀਆਂ ਸਾਹਿਬ ਦਾ ਕਹਿਣਾ, ਮੈਂ ਉਸ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਉਹ ਭਲੀ ਭਾਂਤ ਜਾਣਦੇ ਨਹੀਂ ਵੀ ਕੀ ਸਹੀ ਆ ਕੀ ਗਲਤ ਆ।
ਠੀਕ ਹੈ, Okay.
Thank you.
ਸਾਮਲਪੁਰ ਤੱਤਾ।
ਸਰ, ਜਿਹੜੀ ਸਾਡੀ ਲੜਾਈ ਸੀ ਨਾ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਓਵਰਲੋਡ ਟਿੱਪਰ ਟਰਾਲੀਆਂ ਲੰਘਦੀਆਂ ਨੇ, ਇਹ ਸਰਕਾਰ ਕਹਿੰਦੀ ਆ ਸਾਨੂੰ ਰੈਵਨਿਊ ਆ ਰਿਹਾ ਆ, ਟਿੱਪਰਾਂ ਦੇ ਮਾਲਕ ਵੀ ਕਹਿੰਦੇ ਅਸੀਂ ਟੈਕਸ ਦੇ ਰਹੇ ਆ।
ਹਾਂਜੀ।
ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਜਿੰਨਾ ਇਹ ਰੈਵਨਿਊ ਇਹਨਾਂ ਨੂੰ ਜਨਰੇਟ ਹੋ ਰਿਹਾ, ਉਹਦੇ ਵਿੱਚੋਂ 5% ਵੀ ਸਾਡੇ ਏਰੀਏ ਤੇ ਲੱਗਿਆ ਦਿਖਾ ਦਿਓ। ਜਿੱਥੋਂ ਇਹ ਰੇਤਾ ਢੋ ਰਹੇ ਆ, ਇਹ ਸਾਡੇ ਪਾਣੀ ਦਾ ਲੈਵਲ, ਦਰਿਆ ਦਾ ਸਾਰਾ ਬੰਨ, ਸਾਰੇ ਦਰਿਆ ਦਾ ਸੱਤਿਆਨਾਸ਼ ਮਾਰਿਆ ਪਿਆ ਔਰ ਇੱਕ ਪੈਸਾ ਵੀ ਸਾਡੇ ਏਰੀਏ ਤੇ ਨਹੀਂ ਖਰਚ ਹੋ ਰਿਹਾ। ਸਾਡੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ, ਪਿੰਡਾਂ ਦੇ ਵਿੱਚ ਬੁਰਾ ਹਾਲ ਆ ਸਾਡਾ। ਸਾਡੀਆਂ ਜਿਹੜੀਆਂ ਜਿਹੜੀਆਂ ਸੜਕਾਂ ਨੇ ਉਹ ਲੋਕਲ ਆਵਾਜਾਈ ਵਾਸਤੇ ਆ। PWD ਨੇ ਸਾਨੂੰ ਲਿਖ ਕੇ ਦਿੱਤਾ ਕਾਨੂੰਨੀ ਤੌਰ ਤੇ ਵੀ ਇੱਥੇ ਰੇਤੇ ਦੇ ਓਵਰਲੋਡ ਟਿੱਪਰ ਟਰਾਲੀਆਂ ਨਹੀਂ ਚੱਲ ਸਕਦੇ, ਪਰ ਇਹ ਧੱਕੇ ਨਾਲ ਜਿਹੜਾ ਰੇਤ ਮਾਫੀਆ ਕੱਢਣਾ ਚਾਹੁੰਦਾ, ਇੱਥੋਂ ਸਾਡੀ ਲੜਾਈ ਵਧੀ ਆ।
ਨਹੀਂ, ਤੁਸੀਂ ਫਿਰ ਇਹ ਗੱਲ ਉਹਨਾਂ ਨੂੰ ਨਹੀਂ ਦੱਸੀ ਹੈਗੀ ਵੀ
ਸਾਰਿਆਂ ਨੂੰ ਦੱਸਿਆ, ਪ੍ਰੂਫ ਵੀ ਲਿਆ ਕੇ ਦਿੱਤੇ ਆ, ਡਾਕੂਮੈਂਟ ਸਾਰੇ ਅਸੀਂ ਨੈੱਟ ਤੋਂ ਕੱਢ ਕੇ, ਜਿਹੜੀ ਖੱਡ ਦੇ ਜਿਹੜੇ ਅਪਰੂਵਲ ਕਹਿੰਦੇ ਆ ਇਹ, ਉਹ ਵੀ ਸਾਰੇ ਦੱਸੇ ਆ ਇਹਨਾਂ ਨੂੰ।
ਹੁਣ ਗ੍ਰਿਫਤਾਰੀ ਦਿਓਗੇ?
ਇਹਨਾਂ ਦਾ ਰੋਡ ਮੈਪ ਹੀ ਹੈ ਨਹੀਂ ਇੱਧਰ ਨਵੇਂ ਸ਼ਹਿਰ ਨੂੰ ਆ। ਹਾਂਜੀ, ਅਸੀਂ ਗ੍ਰਿਫਤਾਰੀ ਦੇਣ ਨੂੰ ਤਿਆਰ ਆ, ਕਿਉਂਕਿ ਸਾਡੇ ਨਾਲ ਝੂਠੇ ਪਰਚੇ ਔਰ ਬੇਬੁਨਿਆਦ ਗੱਲਾਂ ਨੂੰ ਲੈ ਕੇ ਸਾਨੂੰ ਦਬਾਇਆ ਜਾ ਰਿਹਾ।